ਦੋਸਤੋ, ਕਈ ਵਾਰ ਅਸੀਂ ਆਪਣੇ ਆਪ ਨੂੰ ਬਹੁਤ ਸਮਝਦਾਰ ਮੰਨ ਲੈਂਦੇ ਹਾਂ, ਸਹੀ ਗਲਤ ਦੀ ਸਮਝ ਵੀ ਰੱਖਦੇ ਹਾਂ, ਪਰ ਫਿਰ ਵੀ ਜੀਵਨ ਵਿੱਚ ਉਹ ਬਦਲਾਅ ਨਹੀਂ ਆਉਂਦਾ ਜੋ ਅਸੀਂ ਚਾਹੁੰਦੇ ਹਾਂ। ਅਸੀਂ ਯੋਗ ਕਰਦੇ ਹਾਂ, ਪਾਠ ਕਰਦੇ ਹਾਂ, ਗਿਆਨ ਧਿਆਨ ਸਭ ਕੁਝ ਜਾਣਦੇ ਹਾਂ, ਪਰ ਜਦੋਂ ਸਹੀ ਕੰਮ ਕਰਨ ਦਾ ਸਮਾਂ ਆਉਂਦਾ ਤਾਂ ਅਸੀਂ ਰੁਕ ਜਾਂਦੇ ਹਾਂ, ਕਿਉਂਕਿ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਪਹਿਲਾਂ ਜ਼ਿੰਦਗੀ ਦੇ ਮਜ਼ੇ ਤਾਂ ਲੈ ਲਈਏ, ਕੱਲ੍ਹ ਦੇਖ ਲਵਾਂਗੇ। ਤੇ ਫਿਰ ਇੱਕ ਦਿਨ ਲੰਘਦੇ ਜਾਂਦੇ ਨੇ, ਇੱਛਾਵਾਂ ਵੱਧਦੀਆਂ ਜਾਂਦੀਆਂ ਨੇ, ਪਰ ਕਰਮ ਉਹ ਪਿੱਛੇ ਰਹਿ ਜਾਂਦਾ। ਸੋ ਦੋਸਤੋ, ਅੱਜ ਦੀ ਕਹਾਣੀ ਸਿਰਫ ਇੱਕ ਘਟਨਾ ਨਹੀਂ, ਇਹ ਤੁਹਾਨੂੰ ਤੁਹਾਡੇ ਕਰਮ, ਤੁਹਾਡੀ ਦੁਵਿਧਾ ਤੇ ਤੁਹਾਡੇ ਅਸਲ ਸਾਥੀ ਦੀ ਪਹਿਚਾਣ ਕਰਵਾਵੇਗੀ। ਇਹ ਤੁਹਾਨੂੰ ਦੱਸੇਗੀ ਕਿ ਕਿਵੇਂ ਇੱਕ ਛੋਟੀ ਜਿਹੀ ਸੋਚ ਤੁਹਾਡੀ ਪੂਰੀ ਕਿਸਮਤ ਬਦਲ ਸਕਦੀ ਹੈ। ਪਰ ਇਹ ਜਾਣਨ ਲਈ ਤੁਹਾਨੂੰ ਅੰਤ ਤੱਕ ਜੁੜੇ ਰਹਿਣਾ ਪਵੇਗਾ। ਸੋ ਦੋਸਤੋ, ਇਹ ਕਹਾਣੀ ਵੀ ਤੁਹਾਨੂੰ ਸੋਚਣ ਦੇ ਲਈ ਮਜਬੂਰ ਕਰੇਗੀ ਤੇ ਜੇਕਰ ਤੁਸੀਂ ਨਵੇਂ ਆਏ ਹੋ ਸਾਡੀ punjabi story teshan ਤੇ, ਤਾਂ ਤੁਸੀਂ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਸ਼ੁਰੂ ਕਰਦੇ ਹਾਂ। ਬਹੁਤ ਦਿਨਾਂ ਤੋਂ ਇੱਕ ਨੌਜਵਾਨ ਆਪਣੇ ਜੀਵਨ ਦੇ ਭੰਵਰ ਵਿੱਚ ਫਸਿਆ ਹੋਇਆ ਸੀ। ਬਾਹਰੋਂ ਸਭ ਕੁਝ ਚੰਗਾ, ਸਿਆਣਾ ਤੇ ਸਮਝਦਾਰ ਦਿਸਦਾ ਸੀ, ਪਰ ਅੰਦਰੋਂ ਉਹਦੇ ਮਨ ਵਿੱਚ ਇੱਕ ਖਾਲੀਪਣ ਦੀ ਲਹਿਰ ਵੱਧਦੀ ਰਹਿੰਦੀ ਸੀ। ਦਿਨ ਲੰਘਦੇ ਰਹਿੰਦੇ, ਕਦੇ ਛੋਟੇ-ਮੋਟੇ ਕੰਮ ਕਰ ਲੈਣੇ ਤੇ ਕਦੇ ਘੰਟਿਆਂ ਸੁਪਨੇ ਦੇਖ ਕੇ ਹੀ ਬਿਤਾ ਲੈਣੇ। ਕਈ ਵਾਰ ਉਹ ਸੋਚਦਾ ਕਿ ਮੈਨੂੰ ਸਭ ਕੁਝ ਪਤਾ, ਮੈਂ ਸਭ ਜਾਣਦਾ, ਫਿਰ ਵੀ ਮੈਂ ਕੁਝ ਕਰ ਨਹੀਂ ਪਾ ਰਿਹਾ, ਕਿਉਂਕਿ ਉਹਦੇ ਅੰਦਰ ਇੱਕ ਲੜਾਈ ਚੱਲ ਰਹੀ ਸੀ। ਇੱਕ ਪਾਸੇ ਗਿਆਨ, ਦੂਜੇ ਪਾਸੇ ਆਲਸ ਤੇ ਟਾਲ ਮਟੋਲ। ਐਸੇ ਬੇਚੈਨੀ ਵਿੱਚ ਇੱਕ ਦਿਨ ਉਹਨੇ ਫੈਸਲਾ ਕੀਤਾ ਕਿ ਉਹ ਸਵਾਮੀ ਵਿਵੇਕਾਨੰਦ ਕੋਲ ਜਾਵੇਗਾ, ਜੋ ਸਿਰਫ ਗਿਆਨ ਨਹੀਂ, ਜੀਵਨ ਨੂੰ ਸਹੀ ਦਿਸ਼ਾ ਵੀ ਦੇ ਸਕਦੇ ਨੇ। ਸੋ ਸਮਾਂ ਗੁਜ਼ਰਿਆ ਤੇ ਉਹ ਸਵਾਮੀ ਵਿਵੇਕਾਨੰਦ ਕੋਲ ਆਉਂਦਾ ਸੀ। ਬਹੁਤ ਸਮਾਂ ਹੋ ਗਿਆ, ਸਭ ਲੋਕ ਉਹਨੂੰ ਸਮਝਦਾਰ ਮੰਨਦੇ ਸੀ, ਪਰ ਅੰਦਰੋਂ ਉਹਨੂੰ ਆਪ ਨੂੰ ਪਤਾ ਸੀ ਕਿ ਉਹ ਬਹੁਤ ਵੱਡਾ ਆਲਸੀ ਹੈ। ਪਰ ਅੱਜ ਨੌਜਵਾਨ ਬਹੁਤ ਦੁਖੀ ਸੀ। ਉਸਨੇ ਕਿਹਾ ਕਿ ਸਵਾਮੀ ਜੀ, ਮੈਂ ਤੁਹਾਡੇ ਤੋਂ ਬਹੁਤ ਕੁਝ ਸਿੱਖਿਆ, ਪਰ ਮੇਰੀ ਜ਼ਿੰਦਗੀ ਵਿੱਚ ਕੋਈ ਬਦਲਾਵ ਨਹੀਂ ਆਇਆ। ਮੈਂ ਯੋਗ ਧਿਆਨ ਦੇ ਫਾਇਦੇ ਜਾਣਦਾ ਵਾਂ, ਰੱਬ ਦੇ ਨਾਮ ਦੀ ਮਹੱਤਤਾ ਜਾਣਦਾ ਵਾਂ, ਸਹੀ ਗਲਤ ਵੀ ਜਾਣਦਾ, ਪਰ ਇੱਕ ਵਿਚਾਰ ਨੇ ਮੈਨੂੰ ਪਰੇਸ਼ਾਨ ਕਰ ਰੱਖਿਆ। ਮੈਨੂੰ ਹਰ ਰੋਜ਼ ਇਹ ਲੱਗਦਾ ਵੇ ਕਿ ਜੇ ਮੈਂ ਜ਼ਿੰਦਗੀ ਵਿੱਚ ਹੁਣ ਮਜ਼ਾ ਨਹੀਂ ਲਿਆ ਤਾਂ ਫਿਰ ਇਹ ਸਮਾਂ ਮੁੜ ਕੇ ਨਹੀਂ ਆਉਣਾ। ਮੈਂ ਬਹੁਤ ਮਿਹਨਤ ਵੀ ਕੀਤੀ, ਪਰ ਨਤੀਜਾ ਨਹੀਂ ਮਿਲਿਆ, ਤਾਂ ਹੁਣ ਫਿਰ ਮੇਰਾ ਕੀ ਹੋਵੇਗਾ?
ਇਸ ਲਈ ਜਾਣਦੇ ਹੋਏ ਵੀ ਮੈਂ ਸਹੀ ਕੰਮ ਨਹੀਂ ਕਰ ਪਾਉਂਦਾ। ਸਵਾਮੀ ਜੀ ਨੇ ਕਿਹਾ, ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ, ਪਰ ਅੱਜ ਤੋਂ ਬਾਅਦ ਇਸ ਬਾਰੇ ਕੁਝ ਨਹੀਂ ਦੱਸਾਂਗਾ। ਕਹਾਣੀ ਇੱਦਾਂ ਕਿ ਇੱਕ ਸ਼ਾਮ ਇੱਕ ਸੇਠ ਕੋਈ ਵੱਡਾ ਸੌਦਾ ਕਰਕੇ ਆਪਣੇ ਸ਼ਹਿਰ ਵਾਪਸ ਆ ਰਿਹਾ ਸੀ। ਉਦੋਂ ਤਾਂ ਸੁਰੱਖਿਆ ਲਈ ਦੋ ਚਾਰ ਲੋਕ ਹਮੇਸ਼ਾ ਉਹਦੇ ਨਾਲ ਹੁੰਦੇ ਸੀ, ਪਰ ਅੱਜ ਰਾਤ ਕਿਸੇ ਕਾਰਨ ਉਹ ਇਕੱਲਾ ਹੀ ਆ ਰਿਹਾ ਸੀ। ਉਹਦੇ ਮੋਢੇ ਤੇ ਇੱਕ ਭਾਰੀ ਥੈਲਾ ਟੰਗਿਆ ਹੋਇਆ ਸੀ, ਜਿਹਦੇ ਵਿੱਚ ਚਾਂਦੀ ਤੇ ਸੋਨੇ ਦੇ ਕੁਝ ਸਿੱਕੇ ਸੀ। ਸੇਠ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਮੇਰੇ ਕੋਲ ਇੰਨਾ ਧਨ ਆ ਤਾਂ ਪੱਕਾ ਚੋਰੀ ਹੋ ਜਾਵੇਗੀ, ਕਿਤੇ ਕੋਈ ਮੇਰਾ ਪਿੱਛਾ ਤਾਂ ਨਹੀਂ ਕਰ ਰਿਹਾ। ਉਹ ਇਸ ਚਿੰਤਾ ਵਿੱਚ ਇੰਨਾ ਉਲਝਿਆ ਹੋਇਆ ਸੀ ਕਿ ਉਸ ਨੂੰ ਸਾਹਮਣੇ ਪਿਆ ਪੱਥਰ ਨਾ ਦਿਸਿਆ। ਜ਼ੋਰ ਨਾਲ ਠੋਕਰ ਲੱਗੀ ਤੇ ਥੱਲੇ ਹੇਠਾਂ ਡਿੱਗ ਪਿਆ ਤੇ ਹੋਣਾ ਕੀ ਸੀ, ਸਾਰੇ ਸਿੱਕੇ ਬਾਹਰ ਖਿੱਲਰ ਗਏ। ਰਾਤ ਦਾ ਟਾਈਮ ਸੀ। ਸੇਠ ਸੋਚਣ ਲੱਗਾ ਵੀ ਉਹ ਬਹੁਤ ਵੱਡੀ ਗਲਤੀ ਹੋ ਗਈ ਆ, ਚਲੋ ਇਹ ਤੋਂ ਪਹਿਲਾਂ ਕਿ ਕੋਈ ਵੇਖੇ ਮੈਂ ਤੁਰੰਤ ਇਕੱਠੇ ਕਰ ਲੈਣਾ। ਉਦੋਂ ਹੀ ਪਿੱਛੋਂ ਅਚਾਨਕ ਇੱਕ ਅਜਨਬੀ ਵਿਅਕਤੀ ਆ ਗਿਆ। ਉਹ ਬੋਲਿਆ, ਸੇਠ ਜੀ ਮੈਂ ਤੁਹਾਡੀ ਮਦਦ ਕਰ ਦਿੰਦਾ। ਸੇਠ ਇੱਕਦਮ ਘਾਬਰਿਆ ਤੇ ਕਹਿੰਦਾ ਵੀ ਨਹੀਂ ਨਹੀਂ, ਪਰ ਉਹਨੇ ਕੋਈ ਜਵਾਬ ਨਹੀਂ ਦਿੱਤਾ, ਸਿਰਫ ਜਲਦੀ ਜਲਦੀ ਸਿੱਕੇ ਚੁਗਣ ਲੱਗ ਪਿਆ। ਬਿਨਾਂ ਬੁਲਾਏ ਉਹ ਮਹਿਮਾਨ ਵਾਂਗ ਉਹ ਜਿਹੜਾ ਆਦਮੀ ਪਿੱਛੋਂ ਆਇਆ ਨਾ, ਉਹ ਸੇਠ ਦੀ ਮਦਦ ਕਰਨ ਲੱਗ ਪਿਆ। ਉਹਨੇ ਕਈ ਸਿੱਕੇ ਚੁੱਕ ਕੇ ਸੇਠ ਨੂੰ ਦਿੱਤੇ। ਸੇਠ ਨੂੰ ਉਸ ਆਦਮੀ ਦਾ ਵਤੀਰਾ ਬੜਾ ਅਜੀਬ ਲੱਗਿਆ। ਫਿਰ ਸੇਠ ਤੇਜ਼ੀ ਨਾਲ ਅੱਗੇ ਤੁਰਿਆ। ਜਦੋਂ ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਬੰਦਾ ਉਹਦੇ ਪਿੱਛੇ ਹੀ ਆ ਰਿਹਾ ਸੀ। ਮੌਕਾ ਵੇਖ ਕੇ ਆਦਮੀ ਫਿਰ ਸੇਠ ਦੇ ਕੋਲ ਆਇਆ ਤੇ ਕਹਿਣ ਲੱਗਾ, ਸੇਠ ਜੀ ਅੱਗੇ ਰਾਹ ਬਹੁਤ ਸੁੰਨਾ ਵਾ, ਤੁਸੀਂ ਕਹੋ ਤਾਂ ਮੈਂ ਤੁਹਾਨੂੰ ਤੇ ਤੁਹਾਡੇ ਸਮਾਨ ਨੂੰ ਟਿਕਾਣੇ ਲਾ ਦਿੰਨਾ। ਉਹ ਮੇਰਾ ਕਹਿਣ ਦਾ ਮਤਲਬ ਇਹ ਕਿ ਤੁਹਾਨੂੰ ਘਰ ਤੱਕ ਛੱਡ ਆਵਾਂ। ਸੇਠ ਨੇ ਘਬਰਾ ਕੇ ਉਹਨੂੰ ਕਿਹਾ, ਉਹ ਰਹਿਣ ਦੇ ਭਰਾਵਾ, ਮੈਂ ਚਲਾ ਜਾਵਾਂਗਾ। ਆਦਮੀ ਬੋਲਿਆ, ਸੇਠ ਜੀ ਰਸਤਾ ਬਹੁਤ ਸੁੰਨਾ ਜੀ, ਇੰਨੇ ਇਹ ਸਾਰੇ ਸਿੱਕੇ ਲੈ ਕੇ ਤੁਰਨਾ ਠੀਕ ਨਹੀਂ ਜੀ, ਮੈਂ ਤਾਂ ਤੁਹਾਡੇ ਨਾਲ ਚੱਲਾਂਗਾ। ਸੇਠ ਨੂੰ ਹੁਣ ਪੱਕਾ ਸ਼ੱਕ ਹੋ ਗਿਆ ਵੀ ਇਹ ਆਦਮੀ ਦੀ ਜ਼ਰੂਰ ਕੋਈ ਯੋਜਨਾ, ਪਰ ਉਹ ਇਕੱਲਾ ਕੁਝ ਨਹੀਂ ਸੀ ਕਰ ਸਕਦਾ। ਇਸ ਲਈ ਸੇਠ ਨੇ ਕਿਹਾ ਵੀ ਚੱਲ ਠੀਕ ਆ, ਜੇ ਚੱਲਣਾ ਹੀ ਆ ਤੇ ਮੇਰੀ ਇੱਕ ਸ਼ਰਤ ਆ ਕਿ ਤੂੰ ਮੇਰੇ ਅੱਗੇ ਅੱਗੇ ਤੁਰੇਂਗਾ। ਉਹ ਆਦਮੀ ਮੰਨ ਗਿਆ। ਸੇਠ ਪੂਰੇ ਸਮੇਂ ਬੇਚੈਨ ਰਿਹਾ ਤੇ ਸਾਰੇ ਰਸਤੇ ਆਦਮੀ ਦੀ ਚਾਲ, ਕੱਪੜੇ, ਹਾਵ ਭਾਵ ਉਹ ਵੇਖਦਾ ਰਿਹਾ। ਚਲੋ ਤੁਰਦੇ ਤੁਰਦੇ ਸੇਠ ਦਾ ਘਰ ਸਾਹਮਣੇ ਆ ਗਿਆ। ਪਹੁੰਚਣ ਸਾਰ ਪਹਿਲਾਂ ਤਾਂ ਸੇਠ ਨੇ ਸੁੱਖ ਦਾ ਸਾਹ ਲਿਆ, ਫਿਰ ਉਹਨੂੰ ਬੜਾ ਪਛਤਾਵਾ ਹੋਇਆ ਵੀ ਕੁਝ ਸਿੱਕਿਆਂ ਦੀ ਚਿੰਤਾ ਵਿੱਚ ਮੈਂ ਇਸ ਬੰਦੇ ਨੂੰ ਸਮਝ ਹੀ ਨਹੀਂ ਪਾਇਆ। ਦੇਰ ਰਾਤ ਹੋ ਗਈ ਸੀ। ਸੇਠ ਨੇ ਉਸ ਵਿਅਕਤੀ ਨੂੰ ਕਿਹਾ, ਭਰਾ ਤੂੰ ਇੱਥੇ ਹੀ ਰੁਕ ਜਾ, ਕੱਲ੍ਹ ਸਵੇਰੇ ਭੋਜਨ ਕਰਕੇ ਜਾਵੀਂ। ਸੇਠ ਦੇ ਘਰ ਦੇ ਬਾਹਰ ਤਿੰਨ ਪਹਿਰੇਦਾਰ ਪਹਿਰਾ ਦੇ ਰਹੇ ਸੀ। ਸੇਠ ਇੱਕ ਅਜਨਬੀ ਨੂੰ ਦੇਰ ਰਾਤ ਆਪਣੇ ਘਰ ਲਿਆ ਰਿਹਾ ਸੀ। ਇਹ ਦੇਖ ਕੇ ਉਹ ਬੜੇ ਹੈਰਾਨ ਹੋਏ। ਇਹ ਤਿੰਨੇ ਬਹੁਤ ਪੁਰਾਣੇ ਤੇ ਭਰੋਸੇਯੋਗ ਪਹਿਰੇਦਾਰ ਸੀ। ਇੱਕ ਬੋਲਿਆ, ਸੇਠ ਜੀ, ਇਸ ਅਜਨਬੀ ਆਦਮੀ ਨੂੰ ਰਾਤ ਨੂੰ ਘਰ ਰੋਕਣਾ ਠੀਕ ਨਹੀਂ ਲੱਗਦਾ। ਸੇਠ ਨੇ ਉਹਨਾਂ ਨੂੰ ਪੂਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਇਸ ਬੰਦੇ ਨੇ ਮੇਰੀ ਮਦਦ ਕੀਤੀ। ਤਾਂ ਫਿਰ ਇੱਕ ਪਹਿਰੇਦਾਰ ਬੋਲਿਆ, ਇਹ ਤਾਂ ਉਹਦੀ ਚਾਲ ਵੀ ਹੋ ਸਕਦੀ ਸੇਠ ਜੀ, ਸ਼ੁਰੂ ਵਿੱਚ ਭਰੋਸਾ ਜਿੱਤ ਕੇ ਘਰ ਵਿੱਚ ਵੜਨਾ ਤੇ ਫਿਰ ਪੂਰਾ ਘਰ ਲੁੱਟ ਲੈਣਾ। ਸੇਠ ਨੂੰ ਦੁਬਾਰਾ ਫਿਰ ਸ਼ੱਕ ਹੋ ਗਿਆ। ਉਹਨੇ ਕਿਹਾ, ਗੱਲ ਤੇ ਤੁਹਾਡੀ ਠੀਕ ਲੱਗਦੀ ਹੈ, ਚਲੋ ਤੁਸੀਂ ਅੱਜ ਰਾਤ ਧਿਆਨ ਰੱਖੋ, ਕੱਲ੍ਹ ਮੈਂ ਇਹਨੂੰ ਜਲਦੀ ਭੇਜ ਦਿਆਂਗਾ। ਸੋ ਥੋੜ੍ਹੀ ਦੇਰ ਬਾਅਦ ਸਾਰੇ ਸੌਂ ਗਏ। ਕਾਫੀ ਸਮਾਂ ਨਿਕਲ ਗਿਆ ਤਦ ਹੀ ਅਚਾਨਕ ਬਹੁਤ ਸ਼ੋਰ ਹੋਇਆ। ਸਾਰੇ ਜਾਣੇ ਦੌੜ ਕੇ ਆਏ ਤਾਂ ਵੇਖਿਆ ਕਿ ਉਸ ਮਹਿਮਾਨ ਨੇ ਪਹਿਰੇਦਾਰਾਂ ਦੇ ਪੈਰ ਫੜੇ ਹੋਏ ਨੇ। ਪਹਿਰੇਦਾਰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਪਹਿਰੇਦਾਰਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੀਆਂ ਜੇਬਾਂ ਵਿੱਚ ਘਰ ਦਾ ਕੀਮਤੀ ਸਮਾਨ ਸੀ। ਜਦੋਂ ਚੰਗੀ ਤਰ੍ਹਾਂ ਪੁੱਛਗਿੱਛ ਹੋਈ ਤਾਂ ਪਹਿਰੇਦਾਰਾਂ ਦਾ ਸੱਚ ਸਾਹਮਣੇ ਆ ਗਿਆ ਕਿ ਉਹ ਹਮੇਸ਼ਾ ਘਰ ਤੋਂ ਛੋਟਾ-ਮੋਟਾ ਸਮਾਨ ਚੋਰੀ ਕਰਦੇ ਰਹਿੰਦੇ ਸੀ। ਅੱਜ ਨਵਾਂ ਮਹਿਮਾਨ ਆਇਆ ਸੀ ਤਾਂ ਉਹਨਾਂ ਨੇ ਸੋਚਿਆ ਕਿ ਅੱਜ ਵੱਧ ਸਮਾਨ ਚੋਰੀ ਕਰਕੇ ਇਹਦੇ ਤੇ ਦੋਸ਼ ਲਾ ਦੇਵਾਂਗੇ। ਸੋ ਕਹਾਣੀ ਖਤਮ ਹੋਈ ਤੇ ਸਵਾਮੀ ਜੀ ਨੇ ਲੜਕੇ ਨੂੰ ਪੁੱਛਿਆ ਕਿ ਇਸ ਕਹਾਣੀ ਵਿੱਚ ਤੇਰੇ ਸਵਾਲ ਦਾ ਜਵਾਬ ਹੈ, ਤੂੰ ਕੁਝ ਸਮਝਿਆ? ਜਦੋਂ ਲੜਕਾ ਕੁਝ ਨਹੀਂ ਬੋਲਿਆ ਤਾਂ ਸਵਾਮੀ ਜੀ ਬੋਲੇ ਕਿ ਜਿਹਦੇ ਉੱਪਰ ਸੇਠ ਸ਼ੱਕ ਕਰਦਾ ਰਿਹਾ ਉਹੀ ਆਖਰ ਵਿੱਚ ਕੰਮ ਆਇਆ, ਤੇ ਜਿਨ੍ਹਾਂ ਤੇ ਲੰਬੇ ਸਮੇਂ ਤੋਂ ਯਕੀਨ ਕਰਦਾ ਆ ਰਿਹਾ ਸੀ ਉਹ ਉਹਨੂੰ ਹਮੇਸ਼ਾ ਧੋਖਾ ਦਿੰਦੇ ਰਹੇ ਸੀ। ਸੇਠ ਦੀ ਤਰ੍ਹਾਂ ਤੂੰ ਵੀ ਆਪਣੇ ਮਨ, ਭਾਵਨਾਵਾਂ ਤੇ ਪੁਰਾਣੀਆਂ ਧਾਰਨਾਵਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਵਾ। ਤੂੰ ਉਹਨਾਂ ਤੇ ਭਰੋਸਾ ਕਰਦਾ ਰਹਿਣਾ ਵਾ ਜੋ ਤੈਨੂੰ ਹਰ ਵਾਰੀ ਧੋਖਾ ਦੇ ਜਾਂਦੇ ਨੇ, ਤੇ ਜਿਹੜੇ ਕਰਮ ਨਾਲ ਤੂੰ ਅੱਗੇ ਵੱਧ ਸਕਦਾ ਸੀ, ਜੋ ਹਮੇਸ਼ਾ ਤੇਰੇ ਲਈ ਸਹੀ ਸੀ, ਉਹਦੇ ਤੇ ਤੂੰ ਸ਼ੱਕ ਕਰਦਾ ਰਹਿਣਾ ਵਾ ਕਿ ਸ਼ਾਇਦ ਇਹ ਵਿਅਰਥ ਆ। ਸਵਾਮੀ ਜੀ ਨੇ ਕਿਹਾ, ਜਦੋਂ ਤੱਕ ਤੂੰ ਕਰਮ ਨੂੰ ਤਾਕਤ ਨਹੀਂ ਬਣਾਵੇਂਗਾ ਉਦੋਂ ਤੱਕ ਮਨ ਤੈਨੂੰ ਅਜਿਹੇ ਹੀ ਧੋਖੇ ਦਿੰਦਾ ਰਹੇਗਾ। ਤੇਰੇ ਲਈ ਸਭ ਤੋਂ ਵੱਡੀ ਭਗਤੀ, ਸਭ ਤੋਂ ਉੱਚੀ ਸਾਧਨਾ ਸਿਰਫ ਤੇਰਾ ਕਰਮ ਆ। ਇਸ ਲਈ ਚਾਰ ਗੱਲਾਂ ਯਾਦ ਰੱਖ। ਪਹਿਲੀ ਗੱਲ ਕਿ ਜੀਵਨ ਹਮੇਸ਼ਾ ਤੈਨੂੰ ਇਹ ਸਿਖਾਉਂਦਾ ਕਿ ਤੂੰ ਮਿਹਨਤੀ ਬਣੇ। ਸਵਾਮੀ ਜੀ ਨੇ ਕਿਹਾ ਕਿ ਧਿਆਨ ਨਾਲ ਵੇਖ, ਕਿਸੇ ਵੀ ਜੀਵ ਨੂੰ, ਚਾਹੇ ਉਹ ਨਿੱਕਾ ਜਿਹਾ ਕੀੜਾ ਹੋਵੇ ਜਾਂ ਅਸਮਾਨ ਦਾ ਵੱਡਾ ਤਾਰਾ, ਹਰ ਕੋਈ ਆਪਣਾ ਕੰਮ ਪੂਰੀ ਲਗਨ ਤੇ ਇਮਾਨਦਾਰੀ ਨਾਲ ਕਰ ਰਿਹਾ। ਨਾ ਉਹ ਕਿਸੇ ਨੂੰ ਦੋਸ਼ ਦਿੰਦੇ ਨੇ, ਨਾ ਬਹਾਨੇ ਲੱਭਦੇ ਨੇ, ਨਾ ਰੁਕਦੇ ਨੇ, ਨਾ ਥੱਕਦੇ ਨੇ। ਉਹ ਸਿਰਫ ਆਪਣੇ ਕਰਮ ਵਿੱਚ ਲੱਗੇ ਰਹਿੰਦੇ ਨੇ।
ਤਾਂ ਫਿਰ ਤੂੰ ਕਿਉਂ ਆਪਣੀ ਸੋਚ ਵਿੱਚ ਇੰਨਾ ਭਰਮ, ਐਨੇ ਡਰ ਪਾਲ ਰਿਹਾ? ਫਿਰ ਤੂੰ ਕਿਉਂ ਰੁਕਿਆ ਹੋਇਆ ਵਾ? ਜਦੋਂ ਵੀ ਤੇਰੇ ਅੰਦਰ ਦੁਵਿਧਾ ਉੱਠੇ ਕਿ ਮੈਂ ਕੀ ਕਰਾਂ ਹੁਣ, ਅੱਗੇ ਅੱਗੇ ਕਿਵੇਂ ਵਧਾਂ, ਤਾਂ ਯਾਦ ਰੱਖ, ਜਦੋਂ ਵੀ ਤੂੰ ਕੋਸ਼ਿਸ਼ ਕੀਤੀ ਉਦੋਂ ਉਦੋਂ ਹੀ ਤੈਨੂੰ ਯੂਨੀਵਰਸ ਨੇ ਹਮੇਸ਼ਾ ਮਾਰਗਦਰਸ਼ਨ, ਉਸ ਕੁਦਰਤ ਨੇ ਮਾਰਗਦਰਸ਼ਨ ਦਿੱਤਾ। ਯਾਦ ਕਰ, ਅੱਜ ਤੱਕ ਉਸੇ ਨੇ ਹੀ ਤੈਨੂੰ ਦਿਸ਼ਾ ਦਿਖਾਈ। ਇਸ ਲਈ ਹੁਣ ਤੇਰੇ ਕੋਲ ਉਲਝਣ ਦਾ ਕੋਈ ਵੀ ਬਹਾਨਾ ਨਹੀਂ। ਆਪਣੇ ਤੇ ਭਰੋਸਾ ਹੀ ਪਰਮਾਤਮਾ ਤੇ ਭਰੋਸਾ ਹੈ, ਬ੍ਰਹਿਮੰਡ ਦੀ ਸ਼ਕਤੀ ਉੱਪਰ ਭਰੋਸਾ ਹੈ। ਇਸ ਲਈ ਸ਼ੁਰੂ ਕਰੋ ਤੇ ਬੇਝਿਜਕ ਕਰਮ ਕਰੋ। ਲੜਕੇ ਨੇ ਪੁੱਛਿਆ, ਸਵਾਮੀ ਜੀ, ਕੀ ਇਸ ਤਰ੍ਹਾਂ ਕਰਕੇ ਮੈਨੂੰ ਉਹ ਸਭ ਕੁਝ ਮਿਲ ਜਾਵੇਗਾ ਜਿਹਦੀ ਮੈਂ ਇੱਛਾ ਕਰਨਾ ਵਾਂ? ਸਵਾਮੀ ਜੀ ਨੇ ਕਿਹਾ ਕਿ ਉਹਦੇ ਤੋਂ ਵੀ ਵੱਧ ਮਿਲੇਗਾ, ਪਰ ਤੈਨੂੰ ਪੂਰੀ ਤੀਬਰਤਾ ਨਾਲ ਕਰਮ ਕਰਨਾ ਪਵੇਗਾ, ਕਿਉਂਕਿ ਕਰਮ ਦਾ ਉਦੇਸ਼ ਸਿਰਫ ਸੁੱਖ ਤੇ ਆਨੰਦ ਨਹੀਂ, ਬਲਕਿ ਤੇਰੇ ਅੰਦਰ ਦੀ ਸ਼ਕਤੀ ਨੂੰ ਜਗਾਉਣਾ ਹੈ। ਇਹ ਪੂਰਬ ਤੇ ਪੱਛਮ ਵਿੱਚ ਵੱਡਾ ਫਰਕ ਹੈ। ਪੱਛਮ ਵਿੱਚ ਕਰਮ ਕਰਦੇ ਨੇ ਮਜ਼ਾ ਲੈਣ ਲਈ ਜਾਂ ਕੁਝ ਹਾਸਲ ਕਰਨ ਲਈ। ਸਾਡੀ ਸੰਸਕ੍ਰਿਤੀ ਵਿੱਚ ਕਰਮ ਕਰਦੇ ਆਪਣੇ ਆਪ ਨੂੰ ਜਗਾਉਣ ਲਈ, ਆਤਮਿਕ ਉੱਨਤੀ ਲਈ। ਜਦੋਂ ਤੂੰ ਪੂਰੇ ਮਨ ਤੇ ਪੂਰੀ ਇਕਾਗਰਤਾ ਨਾਲ ਕਿਸੇ ਕਾਰਜ ਵਿੱਚ ਲੱਗਦਾ ਏ, ਉਦੋਂ ਤੂੰ ਇੱਕ ਵਿਸ਼ੇਸ਼ ਅਵਸਥਾ ਵਿੱਚ ਦਾਖਲ ਹੁੰਦਾ ਏ, ਇੱਕ ਅਜਿਹੀ ਸਥਿਤੀ ਜਿੱਥੇ ਸਮਾਂ ਰੁਕ ਜਾਂਦਾ, ਅੰਦਰ ਦੀ ਗਹਿਰਾਈ ਵਿੱਚ ਸ਼ਾਂਤੀ ਮਹਿਸੂਸ ਹੁੰਦੀ। ਇਹੀ ਮੌਨ, ਇਹੀ ਸਥਿਰਤਾ ਤੇਰਾ ਅਸਲ ਸਰੂਪ ਏ। ਜਿੰਨਾ ਤੂੰ ਆਪਣੇ ਆਪ ਨੂੰ ਜਾਣਦਾ ਏ, ਓਨਾ ਹੀ ਆਤਮ ਬਲ ਤੇ ਬੁੱਧੀ ਜਾਗਰਤ ਹੋ ਜਾਂਦੀ। ਲੜਕੇ ਨੇ ਕਿਹਾ ਕਿ ਮੈਂ ਸਮਝ ਗਿਆ, ਮੈਂ ਜੀਵਨ ਵਿੱਚ ਮਹਾਨ ਕਾਰਜ ਕਰਨਾ ਚਾਹੁੰਦਾ ਵਾਂ। ਤਾਂ ਸਵਾਮੀ ਜੀ ਬੋਲੇ, ਮਹਾਨ ਕੰਮਾਂ ਲਈ ਤੈਨੂੰ ਕੋਈ ਵਿਸ਼ਾਲ ਤੈਨੂੰ ਕੋਈ ਵਿਸ਼ਾਲ ਮੰਚ ਨਹੀਂ ਚਾਹੀਦਾ, ਨਾ ਹੀ ਕੋਈ ਵੱਡਾ ਨਾਮ, ਨਾ ਹੀ ਕੋਈ ਵੱਡੀ ਯੋਜਨਾ, ਕਿਉਂਕਿ ਮਹਾਨ ਕੰਮ ਸਿਰਫ ਪੂਰਨ ਇਕਾਗਰਤਾ ਨਾਲ ਹੁੰਦੇ ਨੇ। ਸਿਰਫ ਜੋ ਵੀ ਕੰਮ ਇਸ ਪਲ ਤੇਰੇ ਸਾਹਮਣੇ ਆ, ਉਹਨੂੰ ਪੂਰੀ ਤੀਬਰਤਾ, ਪੂਰੀ ਇਕਾਗਰਤਾ ਤੇ ਪੂਰੀ ਤਰ੍ਹਾਂ ਡੁੱਬ ਕੇ ਕਰ। ਛੋਟੇ ਤੋਂ ਛੋਟੇ ਕਰਮ ਵਿੱਚ ਤੇਰੇ ਅੰਦਰ ਮਹਾਨਤਾ ਜਗਾਉਣ ਦੀ ਸਮਰੱਥਾ ਹੁੰਦੀ ਹੈ। ਇਸ ਲਈ ਕਰਮ ਹੀ ਤੇਰਾ ਉਦੇਸ਼ ਹੋਣਾ ਚਾਹੀਦਾ। ਜਿੰਨੇ ਵੀ ਮਹਾਨ ਲੋਕ ਹੋਏ ਨੇ, ਆਇਨਸਟਾਈਨ, ਬੁੱਧ, ਸਿਕੰਦਰ, ਉਹਨਾਂ ਦੀ ਸਫਲਤਾ ਦੇ ਪਿੱਛੇ ਇੱਕ ਹੀ ਚੀਜ਼ ਸੀ, ਉਹ ਉੱਚ ਤੀਬਰਤਾ ਵਾਲਾ ਕਰਮ। ਅਜਿਹਾ ਕਰਮ ਜਿਹਦੇ ਵਿੱਚ ਤੀਬਰਤਾ ਹੋਵੇ, ਉਹ ਵੀ ਫਲ ਦੀ ਚਿੰਤਾ ਤੋਂ ਬਿਨਾਂ, ਪੂਰਨ ਕੋਸ਼ਿਸ਼, ਪੂਰਨ ਵਿਰਾਗ। ਸਵਾਮੀ ਜੀ ਨੇ ਕਿਹਾ, ਜਿਸ ਪਲ ਤੇਰਾ ਕਾਰਜ ਪੂਰਾ ਹੋ ਜਾਵੇ, ਉਸ ਨੂੰ ਮਨ ਤੋਂ ਛੱਡ ਦੇ, ਸਿਰਫ ਇਹ ਕਹਿ ਕੇ ਕਿ ਮੇਰਾ ਯੋਗਦਾਨ ਪੂਰਾ ਹੋਇਆ। ਤੇਰੀ ਸਭ ਤੋਂ ਵੱਡੀ ਉਲਝਣ ਇਹੀ ਵਾ ਕਿ ਤੂੰ ਸੋਚਦਾ ਏ ਕਿ ਕਰਮ ਕਰਦੇ ਹੀ ਫਲ ਮਿਲ ਜਾਣਾ ਚਾਹੀਦਾ। ਇਹੀ ਸਭ ਤੋਂ ਵੱਡਾ ਭੁਲੇਖਾ।
ਤਾਂ ਲੜਕੇ ਨੇ ਪੁੱਛਿਆ ਕਿ ਅਜਿਹਾ ਕਿਉਂ ਹੈ? ਸਵਾਮੀ ਜੀ ਨੇ ਕਿਹਾ ਕਿ ਹਰ ਫਲ ਦੇ ਪਿੱਛੇ ਇੱਕ ਕਾਰਨ ਨਹੀਂ ਹੁੰਦਾ। ਕਈ ਪੁਰਾਣੇ ਕਰਮਾਂ ਦੀਆਂ ਗੁਪਤ ਸ਼ਕਤੀਆਂ ਮਿਲ ਕੇ ਨਤੀਜਾ ਲਿਆਉਂਦੀਆਂ ਨੇ। ਇਸ ਲਈ ਫਲ ਦੀ ਇੱਛਾ ਕਰਨਾ ਮਤਲਬ ਆਪਣੇ ਆਪ ਨੂੰ ਬੇਚੈਨੀ ਤੇ ਦੁੱਖ ਦੇਣਾ, ਕਿਉਂਕਿ ਫਲ ਚਾਹ ਕੇ ਵੀ ਪੂਰੀ ਤਰ੍ਹਾਂ ਤੇਰੇ ਕਾਬੂ ਵਿੱਚ ਨਹੀਂ ਆ। ਲੜਕੇ ਨੇ ਕਿਹਾ ਕਿ ਮੈਂ ਫਲ ਦੇ ਲਈ ਕਿਸਮਤ ਤੇ ਭਰੋਸਾ ਕਰਾਂ? ਤਾਂ ਸਵਾਮੀ ਜੀ ਨੇ ਕਿਹਾ, ਅਸੀਂ ਕਰਮਾਂ ਦੀ ਸ਼ਕਤੀ ਨਾਲ ਅੱਜ ਨਹੀਂ ਤਾਂ ਕੱਲ੍ਹ ਕਿਸਮਤ ਨੂੰ ਵੀ ਝੁਕਾ ਸਕਦੇ ਹਾਂ। ਜੇ ਤੇਰੇ ਹਰ ਕਰਮ ਵਿੱਚ ਸੰਪੂਰਨ ਇਕਾਗਰਤਾ ਤੇ ਸਮਰਪਣ ਹੋਵੇ ਤਾਂ ਤੇਰੀ ਇੱਛਾ ਸ਼ਕਤੀ ਇੰਨੀ ਮਜ਼ਬੂਤ ਹੋ ਜਾਂਦੀ ਕਿ ਤੈਨੂੰ ਕੋਈ ਵੀ ਕਿਸੇ ਵੀ ਹਾਲਾਤ ਵਿੱਚ ਰੋਕ ਨਹੀਂ ਸਕਦਾ। ਤੂੰ ਅਨਸਟੋਪੇਬਲ ਬਣ ਜਾਏਗਾ ਤੇ ਤੇਰੇ ਕਰਮਾਂ ਵਿੱਚ ਇੰਨੀ ਸ਼ਕਤੀ ਹੁੰਦੀ ਆ ਕਿ ਅਤੀਤ ਦੇ ਬੁਰੇ ਕਰਮ ਵੀ ਫਿੱਕੇ ਪੈ ਜਾਂਦੇ ਨੇ। ਇਸ ਲਈ ਮੈਂ ਕਹਿਣਾ ਵਾਂ ਕਿ ਜੇ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਉਹ ਪੂਰੀ ਮਿਹਨਤ ਨਾਲ ਕਰੋ, ਪੂਰੀ ਜਿੰਦ ਜਾਨ ਨਾਲ ਮਨ ਲਾ ਕੇ ਜੁਟ ਜਾਓ। ਤੈਨੂੰ ਸਿਰਫ ਇਸ ਮੰਤਰ ਤੇ ਭਰੋਸਾ ਕਰਨ ਦੀ ਲੋੜ ਆ। ਇਹੀ ਇੱਕ ਸੰਦਾਤ ਤੇਰੇ ਜੀਵਨ ਦੇ ਸਾਰੇ ਦੁੱਖ ਤੇ ਦੁਵਿਧਾ ਦੂਰ ਕਰੇਗਾ, ਤੈਨੂੰ ਆਤਮ ਬਲ ਦੇਵੇਗਾ ਤੇ ਤੈਨੂੰ ਭੀੜ ਵਿੱਚ ਚਮਕਦਾ ਹੋਇਆ ਇੱਕ ਹੀਰਾ ਬਣਾ ਦੇਵੇਗਾ। ਹੁਣ ਸਾਰ ਵਿੱਚ ਸਮਝੀਏ ਤਾਂ ਪਹਿਲੀ ਗੱਲ, ਹੁਣੇ ਸ਼ੁਰੂ ਕਰੋ। ਜੀਵਨ ਸ਼ਕਤੀ ਹਮੇਸ਼ਾ ਤੁਹਾਨੂੰ ਮਿਹਨਤ ਕਰਨ ਲਈ ਪ੍ਰੇਰਿਤ ਕਰਦੀ ਹੈ। ਜਦੋਂ ਵੀ ਪੂਰੇ ਮਨ ਨਾਲ ਤੁਸੀਂ ਕੋਈ ਕੋਸ਼ਿਸ਼ ਕਰੋਗੇ ਨਾ, ਬ੍ਰਹਿਮੰਡ ਹਮੇਸ਼ਾ ਤੁਹਾਨੂੰ ਮਾਰਗਦਰਸ਼ਨ ਦੇਵੇਗਾ। ਦੂਜੀ ਗੱਲ, ਕਰਮ ਦਾ ਉਦੇਸ਼ ਆਪਣੇ ਅੰਦਰ ਦੀ ਸ਼ਕਤੀ ਨੂੰ ਜਗਾਉਣਾ। ਜਦੋਂ ਤੁਸੀਂ ਪੂਰੀ ਇਕਾਗਰਤਾ ਨਾਲ ਕੁਝ ਕਰਦੇ ਹੋ, ਬਾਕੀ ਚੀਜ਼ਾਂ ਤੋਂ ਅਲੱਗ ਹੋ ਜਾਂਦੇ ਹੋ, ਤਾਂ ਉਹ ਪਲ ਸਮਾਂ ਵੀ ਰੁਕ ਜਾਂਦਾ ਤੇ ਅੰਦਰ ਦੀ ਗਹਿਰਾਈ ਤੋਂ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ। ਤੀਜੀ ਗੱਲ, ਜੋ ਵੀ ਕੰਮ ਇਸ ਪਲ ਤੁਹਾਡੇ ਸਾਹਮਣੇ, ਉਸ ਨੂੰ ਪੂਰੀ ਇਕਾਗਰਤਾ ਨਾਲ ਡੁੱਬ ਕੇ ਕਰੋ। ਪੂਰਨ ਕੋਸ਼ਿਸ਼, ਜਿੰਦ ਜਾਨ ਲਗਾ ਦਿਓ। ਇਹੀ ਤੁਹਾਡਾ ਸੰਦਾਤ ਹੈ। ਜਿਸ ਪਲ ਤੁਹਾਡਾ ਕਾਰਜ ਪੂਰਾ ਹੋ ਜਾਵੇ, ਸਿਰਫ ਇੰਨਾ ਕਹਿ ਦਿਓ ਕਿ ਮੇਰਾ ਯੋਗਦਾਨ ਪੂਰਾ ਹੋਇਆ। ਜਦੋਂ ਪੂਰੇ ਧਿਆਨ ਵਿੱਚ ਦਿਲ ਪੂਰੀ ਤਰ੍ਹਾਂ ਕੰਮ ਵਿੱਚ ਰਮ ਜਾਵੇ ਤਾਂ ਤੁਹਾਨੂੰ ਹਰਾਉਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੋ ਜਾਂਦਾ ਹੈ। ਸੋ ਦੋਸਤੋ, ਇਸ ਕਹਾਣੀ ਨੇ ਸਾਨੂੰ ਇੱਕ ਸਿੱਧੀ ਪਰ ਗਹਿਰੀ ਗੱਲ ਸਿਖਾਈ ਹੈ। ਜਿਹਦੇ ਉੱਪਰ ਸੇਠ ਸ਼ੱਕ ਕਰਦਾ ਰਿਹਾ, ਉਹੀ ਆਖਰ ਵਿੱਚ ਕੰਮ ਆਇਆ, ਤੇ ਜਿਨ੍ਹਾਂ ਤੇ ਭਰੋਸਾ ਕਰਦਾ ਰਿਹਾ, ਉਹੀ ਉਹਨੂੰ ਸਾਲਾਂ ਤੋਂ ਲੁੱਟਦੇ ਰਹੇ। ਜੀਵਨ ਵਿੱਚ ਅਸੀਂ ਆਪਣੇ ਮਨ, ਭਾਵਨਾਵਾਂ ਤੇ ਪੁਰਾਣੇ ਵਿਸ਼ਵਾਸਾਂ ਉੱਪਰ ਅੰਨ੍ਹਾ ਭਰੋਸਾ ਕਰਦੇ ਹਾਂ। ਜੇ ਕੋਈ ਵਾਰ-ਵਾਰ ਸਾਨੂੰ ਰੋਕਦੇ ਨੇ, ਦੁਵਿਧਾ ਵਿੱਚ ਫਸਾਉਂਦੇ ਨੇ, ਪਰ ਕਰਮ ਉਹ ਸਾਡਾ ਸਭ ਤੋਂ ਵੱਡਾ ਸਾਥੀ ਹੈ ਜੋ ਹਰ ਵੇਲੇ ਹਰ ਹਾਲਾਤ ਵਿੱਚ ਸਾਡੇ ਕੰਮ ਆਉਂਦਾ। ਕਰਮ ਸਿਰਫ ਇਸ ਲਈ ਨਹੀਂ ਕਿ ਤੁਹਾਨੂੰ ਕੋਈ ਸੁੱਖ ਮਿਲੇ, ਨਾ ਹੀ ਇਸ ਲਈ ਕਿ ਲੋਕ ਤੁਹਾਨੂੰ ਵਧਾਈ ਦੇਣ। ਉਹ ਤਾਂ ਇਸ ਲਈ ਹੈ ਕਿ ਤੁਸੀਂ ਆਪਣੇ ਅੰਦਰ ਦੀ ਉਹ ਸ਼ਕਤੀ ਜਾਗਰੂਕ ਕਰ ਸਕੋ ਜੋ ਤੁਹਾਨੂੰ ਹਰ ਹਾਲਾਤ ਵਿੱਚ ਮਜ਼ਬੂਤ ਰੱਖੇ, ਤੁਹਾਨੂੰ ਕਦੇ ਵੀ ਨਾ ਹਾਰਨ ਵਾਲਾ ਬਣਾ ਦੇਵੇ। ਜਦੋਂ ਤੁਸੀਂ ਪੂਰੀ ਇਕਾਗਰਤਾ ਤੇ ਪੂਰੇ ਮਨ ਨਾਲ ਕੋਈ ਕੰਮ ਕਰਦੇ ਹੋ ਤਾਂ ਸਮਾਂ ਰੁਕ ਜਾਂਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ ਤੇ ਬ੍ਰਹਿਮੰਡ ਖੁਦ ਤੁਹਾਡੇ ਲਈ ਰਸਤੇ ਖੋਲ੍ਹਦਾ ਹੈ।
ਸੋ ਅਗਲੀ ਵਾਰ ਜਦੋਂ ਜੀਵਨ ਵਿੱਚ ਤੁਹਾਡੇ ਸਾਹਮਣੇ ਕੋਈ ਚੁਣੌਤੀ ਆਵੇ ਤਾਂ ਡਰੋ ਨਾ, ਰੁਕੋ ਨਾ, ਪੂਰੇ ਮਨ ਨਾਲ ਕਰਮ ਕਰੋ, ਕਿਉਂਕਿ ਕਰਮ ਹੀ ਤੁਹਾਡਾ ਪਰਮ ਯੋਗ ਹੈ ਤੇ ਜਦੋਂ ਤੁਸੀਂ ਕਰਮ ਨਾਲ ਜੁੜਦੇ ਹੋ ਤਾਂ ਕਿਸਮਤ ਨੂੰ ਵੀ ਝੁਕਣਾ ਪੈਂਦਾ ਹੈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੈਂ ਇਸ ਤਰ੍ਹਾਂ ਦੀਆਂ ਕਹਾਣੀਆਂ, ਕਿੱਸੇ ਤੁਹਾਡੇ ਲਈ ਲੈ ਕੇ ਆਉਂਦੀ ਰਵਾਂਗੀ। ਜੁੜੇ ਰਹੋ ਤੁਸੀਂ punjabi story teshan ਨਾਲ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਰੱਬ ਰਾਖਾ।